ਅੰਦਰ ਪਹਿਲਾਂ ਬਾਹਰ ਫਿਰਦੀਆਂ ਹੁੰਦੀਆਂ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਅੱਜ ਆਪਾਂ ਫੇਰ ਨਿਕਲੇ ਹੋਏ ਹਾਂ ਸ਼ਾਪਿੰਗ ਦੇ ਲਈ। ਸਾਰੀ ਸ਼ਾਪਿੰਗ ਡਨ ਹੋ ਗਈ, ਪਰ ਵਿਆਹ ਵਾਲੇ ਦਿਨ ਕੀ ਪਾਉਣਾ ਉਹ ਡਿਸਾਈਡ ਨਹੀਂ ਹੋ ਰਿਹਾ।
ਸਾਰੀ ਸ਼ਾਪਿੰਗ ਡਨ ਹੋ ਗਈ, ਵਿਆਹ ਵਾਲੇ ਦਿਨ ਪਤਾ ਨਹੀਂ ਕੀ ਪਾਉਣਾ,
ਤੇ ਹਾਂ, ਉਹ ਕੀ ਪਾਉਣਾ, ਉਹ ਸਿਆਪਾ ਹੀ ਪੈਣਾ ਮੈਨੂੰ ਲੱਗਦਾ ਸਾਡਾ ਤਾਂ।
ਔਖਾ ਹਨਾ।
ਹਾਂ, ਤੇ ਉਹੀ ਨਹੀਂ ਬਸ ਸਾਡੇ ਡਿਸਾਈਡ ਹੁੰਦਾ। ਸਾਡੇ ਤੋਂ ਬਾਅਦ ਲੱਗੇ ਸੀ ਇਹ ਸਾਰੇ ਜੈਂਟਸ ਜਿੰਨੇ ਵੀ ਸਾਡੇ ਹੈਗੇ ਨੇ ਸ਼ਾਪਿੰਗ ਕਰਨੇ ਨੇ। ਥੋੜੀ ਤਾਂ ਡਨ ਹੋ ਗਈ ਨਾ।
ਉਧਰ ਭਾਬੀ ਹੋਣੀ ਵੀ ਦੇਖ ਲਾ, ਕੱਲੇ ਡਨ ਕਰਿਆ ਆਏ ਪਰਸੋਂ ਹਨਾ।
ਹਾਂ, ਪਰ ਸਾਡੀ ਦੋਨਾਂ ਦੀ ਇੱਧਰ ਗੁਰਪ੍ਰੀਤ ਦਾ ਤਾਂ ਸਿਰ ਵੀ ਦੁਖਣ ਲੱਗ ਗਿਆ, ਕਿਉਂਕਿ ਅਸੀਂ ਦੋ ਤਿੰਨ ਸ਼ਾਪ ਤੇ ਜਾਏ, ਜੋ ਚੀਜ਼ ਅਸੀਂ ਮੰਗਦੇ ਹਾਂ ਉਹ ਸਾਨੂੰ ਮਿਲਦੀ ਨਹੀਂ ਹੈਗੀ। ਅਸੀਂ ਸਾਰਾ ਮਲੇਰਕੋਟਲਾ ਗਾਤਾ, ਸਾਰਾ ਖੰਨਾ ਗਾਤਾ ਤੇ ਫਗਵਾੜਾ ਵੀ ਫੇਲ ਕਰਤਾ। ਹੁਣ ਅਸੀਂ ਹੁਣ ਫਗਵਾੜੇ ਤੋਂ ਅਸੀਂ ਜਾ ਰਹੇ ਹਾਂ jalandhar, ਕਿਉਂਕਿ ਅੱਜ ਅਸੀਂ ਆਏ ਸੀ।
ਨੰਬਰ ਬੋਲ ਦੇ ਨਾ ਵੀ ਜਿਹਨੂੰ ਮਿਲ ਗਈ ਇਹਨੂੰ ਕੰਟੈਕਟ ਕਰ, ਨੰਬਰ ਬੋਲ ਦੇ ਭਾਜੀ ਦਾ।
ਹੈ ਸਹੀ ਗੱਲ ਆ, ਅੱਜ ਅਸੀਂ ਆਏ ਸੀ ਫਗਵਾੜੇ ਸਾਈਡ।
ਜਿਹਨੂੰ ਜਾਇਜ਼ ਦੇ ਕੱਪੜੇ ਦੀ ਰਿਕੁਆਇਰਮੈਂਟ ਆ,
ਹਾਂ,
ਹਾਂ, ਫਗਵਾੜੇ ਸਾਈਡ ਆਏ ਸੀ ਅੱਜ ਅਸੀਂ, ਤੇ ਸਾਨੂੰ ਇੱਕ ਜ਼ਰੂਰੀ ਕੰਮ ਇਹ ਵੀ ਸੀ ਕਿ ਫਗਵਾੜੇ ਸਾਈਡ ਪਿੰਡ ਮਹੇਲੀ, ਮੇਲੀ ਪਤਾ ਨਹੀਂ ਮਹੇਲੀ ਏਦਾਂ ਦਾ ਪਿੰਡ ਹੈ, ਉੱਥੇ ਟਾਈਫਾਇਡ ਦੀ ਦਵਾਈ ਪਾਉਂਦੇ ਨੇ ਅੱਖਾਂ ਦੇ ਵਿੱਚ।
ਆਪਾਂ ਕਰਵਾ ਦਾਂਗੇ ਪ੍ਰੋਵਾਈਡ, ਕੋਈ ਚੱਕਰ ਨਹੀਂ ਆ। ਸੁਰਮਾ ਫਿਰ ਕੀ ਆ?
ਤੇ ਅੱਖਾਂ ਦੇ ਵਿੱਚ ਦਵਾਈ ਪਾਉਂਦੇ ਨੇ ਟਾਈਫਾਇਡ ਦੀ, ਸੁਰਮਾ ਲਿਕੁਇਡ ਜੀ ਹੁੰਦੀ ਹੈ, ਬਸ ਡ੍ਰੌਪਸ ਪਾਉਂਦੇ ਨੇ ਉਹ। ਤੇ ਮੇਰੇ ਤਿੰਨ ਚਾਰ ਸਾਲ, ਮੈਨੂੰ ਲੱਗਦਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਪਵਾਈ ਸੀ, ਇੰਨੇ ਸਾਲ ਲੰਘ ਗਏ ਸੀ। ਹੁਣ ਥੋੜੀ ਜਿਹੀ ਆਪਾਂ ਟਾਈਫਾਇਡ ਦੀ ਸ਼ਿਕਾਇਤ ਆਈ ਸੀਗੀ, ਤਾਂ ਕਰਕੇ ਆਪਾਂ ਫੇਰ ਪਵਾ ਲਈ। ਤੇ ਗੁਰਪ੍ਰੀਤ ਨੂੰ ਕੁਝ ਜ਼ਿਆਦਾ ਹੀ ਸੀ ਟਾਈਫਾਇਡ, ਤੇ ਇਹਦੇ ਪਵਾਈ ਆ, ਹਫਤੇ ਤੱਕ ਫੇਰ ਪਵਾ ਕੇ ਲੈ ਕੇ ਜਾਣੀ ਆ। ਔਰ ਅਗਰ ਤੁਸੀਂ ਵੀ ਪਵਾਉਣਾ ਚਾਹੁੰਦੇ ਹੋ ਤਾਂ ਸਾਡਾ ਨੰਬਰ ਦੇ ਦੇਵਾਂ ਵੀ ਇਹਦਾ ਸੰਪਰਕ ਕਰ ਲਓ।
ਹਾਂ ਹਾਂ ਆਪਾਂ ਦੱਸ ਦਾਂਗੇ, ਲੋਕੇਸ਼ਨ ਦੱਸ ਦਾਂਗੇ।
ਕਿੰਨਾ ਕਿੰਨਾ?
ਅਠਾਨਵੇਂ ਪੰਜ ਇਕਾਹਠ
ਅਠਾਨਵੇਂ ਪੰਜ ਸੌ ਇਕਾਹਠ
ਅਠਾਨਵੇਂ ਪੰਜ ਸੌ ਇਕਾਹਠ
ਟ੍ਰਿਪਲ ਜ਼ੀਰੋ ਛੇ।
ਟ੍ਰਿਪਲ ਜੀ।
ਟ੍ਰਿਪਲ ਜ਼ੀਰੋ ਛੱਬੀ, ਅਠਾਨਵੇਂ ਪੰਜ ਸੌ ਇਕਾਹਠ ਟ੍ਰਿਪਲ ਜ਼ੀਰੋ ਛੱਬੀ ਦੇ ਉੱਪਰ,
ਆਨਲਾਈਨ ਸੂਟ ਮੰਗਵਾਉਣੇ ਆ, ਆਨਲਾਈਨ ਸੂਟ ਮੰਗਵਾਉਣੇ ਆ, ਵਧੀਆ ਜੁੱਤੀਆਂ, ਕੁਝ ਵੀ ਮੰਗਵਾਉਣਾ, ਇਹ ਨੰਬਰ ਤੇ ਕਰੋ।
ਹਾਂ, ਇਹ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਤੁਸੀਂ, ਲੋਕੇਸ਼ਨ ਮੰਗਾ ਸਕਦੇ ਹੋ। ਮਤਲਬ ਕਿਸੇ ਦਾ ਭਲਾ ਹੋਣਾ ਚਾਹੀਦਾ, ਲੋਕੇਸ਼ਨ ਸੈਂਡ ਕਰ ਦਾਂਗੇ।
ਸੌ ਰੁਪਇਆ ਫੀਸ ਆ ਬਾਬਾ ਜੀ ਦੀ, ਦੱਸ ਦੇ ਸੌ ਰੁਪਇਆ ਫੀਸ ਆ ਕੱਲੀ,
ਹੈ ਹਾਂ, ਸੌ ਰੁਪਇਆ ਫੀਸ ਆ ਬਸ ਉੱਥੇ ਜਿਹੜੀ ਤੁਸੀਂ ਦੇਣੀ ਆ।
ਉਹ ਵੀ ਟਰਸਟ ਨੂੰ ਜਾਂਦੀ ਹੈ ਜਿਵੇਂ ਕੀ ਹੁੰਦੇ ਨੇ।
ਤੇ ਹਾਂ, ਉਹ ਵੀ ਟਰਸਟ ਵਗੈਰਾ ਨੂੰ ਜਾਂਦੇ, ਜਿਵੇਂ ਵੀ ਅਨਾਥ ਬੱਚਿਆਂ ਨੂੰ ਜਾਂ ਫਿਰ ਜੋ ਵੀ ਮਤਲਬ ਇੱਥੇ ਬਣੇ ਹੋਏ ਨੇ ਅਨਾਥ ਆਸ਼ਰਮ ਵਗੈਰਾ ਜਾਂ ਕੁਝ ਵੀ, ਉੱਥੇ ਜਾਂਦੀ ਆ ਉਹ ਸਾਰੀ। ਸੌ ਰੁਪਇਆ ਫੀਸ ਦੇਣੀ ਆ ਤੁਸੀਂ। ਸੋ ਤੁਸੀਂ ਅਗਰ ਕਿਸੇ ਨੂੰ ਵੀ ਹੈਗੀ ਰਿਕੁਆਇਰਮੈਂਟ, ਕਿਸੇ ਦਾ ਟਾਈਫਾਇਡ ਬਹੁਤ ਜ਼ਿਆਦਾ ਵਧਿਆ ਹੋਇਆ ਆ, ਤਾਂ ਤੁਸੀਂ ਪਵਾ ਕੇ ਦੇਖਿਓ ਇੱਕ ਵਾਰ ਜ਼ਰੂਰ। ਤੇ ਦੇਖਦੇ ਆ ਬਾਕੀ ਹੁਣ ਅੱਗੇ ਕਿੱਥੇ ਚੱਲੇ ਆਪਾਂ, jalandhar।
ਹੂੰ
ਹੁਣ ਦੇਖਦੇ ਆ ਇੱਥੋਂ ਕੁਝ ਪਸੰਦ ਆਉਂਦਾ ਜਾਂ ਨਾ।
ਹਾਂਜੀ
ਆ ਮੁੰਡਾ ਸਾਡੇ ਨਾਲ ਆਇਆ ਸ਼ਾਪਿੰਗ ਕਰਾਉਣ।
ਹਾਂ ਦੱਸ
ਗੁਰਪ੍ਰੀਤ ਤਾਂ ਢਿੱਲੀ ਹੋ ਗਈ,
ਹੈਲੋ,
ਉਹ ਤਾਂ ਹੋ ਗਈ ਬਿਮਾਰ ਜੀ। ਕੀ ਕਰੀਏ ਯਾਰ, ਮਿਲਦਾ ਹੀ ਨਹੀਂ ਹੈਗਾ ਕੁਝ ਜੋ ਸਾਨੂੰ ਚਾਹੀਦਾ।
ਹਾਂਜੀ ਹਾਂਜੀ
ਹੁਣ ਤਾਂ ਅਸੀਂ ਰੇਂਜ ਦੀ ਵੀ ਕੋਈ ਪ੍ਰੋਬਲਮ ਨਹੀਂ ਰੱਖੀ ਹੈਗੀ, ਪਤਾ ਨਹੀਂ ਕੀ ਚਾਹੀਦਾ ਸਾਨੂੰ, ਇਹੀ ਨਹੀਂ ਪਤਾ ਸਾਨੂੰ ਕੀ ਚਾਹੀਦਾ।
ਕੋਈ ਨਹੀਂ। ਤੁਸੀਂ ਨਾ ਤੁਸੀਂ ਮਲੇਰਕੋਟਲੇ ਜਾਣਾ ਸੇਲ 'ਚ?
ਚਲੋ ਦੇਖਦੇ ਆਂ।
ਕਾਲਾ
ਲਓ ਵੀ ਪਹੁੰਚ ਗਏ ਆਪਾਂ, ਕਹਿੰਦੇ ਕਪੂਰਥਲਾ, jalandhar ਹੈ, jalandhar ਤੋਂ ਕਪੂਰਥਲਾ ਰੋਡ ਤੇ ਸਾਇੰਸ ਸਿਟੀ ਕਪੂਰਥਲਾ।
ਕਪੂਰਥਲੇ, ਹਾਂ, jalandhar, jalandhar. ਹਾਂ, ਸਾਇੰਸ ਸਿਟੀ ਕਪੂਰਥਲਾ।
ਲੈ ਭਾਈ ਦੱਸ, ਉੱਥੇ ਆ ਗਏ ਰੱਬ ਦੀਆਂ ਜੜਾਂ ਚੋਂ ਦੇਖਣ। ਜੇ ਹੁਣ ਇੱਥੋਂ ਵੀ ਨਾ ਪਸੰਦ ਆਈ, ਬਸ ਬਸ ਗੁਰਪ੍ਰੀਤ ਬਸ, ਫਿਰ ਫਿਰ ਆਪਣਾ ਕੁਝ ਨਹੀਂ ਹੋ ਸਕਦਾ, ਕੋਈ ਨਹੀਂ ਸੰਭਾਲ ਸਕਦਾ ਆਪਾਂ ਨੂੰ। ਅਸੀਂ ਤਾਂ ਅੱਜ ਐਕਸਪੀਰੀਅੰਸ ਜਿਹਾ ਕਰਨ ਆਏ ਸੀ ਬਰਾਤ ਦਾ, ਹੈ ਵੀ ਕਿੰਨੀ ਕੁ ਦੂਰ ਹੋਣਾ। ਹਾਏ ਹਾਏ, ਚਲੋ ਭਾਈ ਦੇਖੀ ਜਾਊ। ਬਸ ਸਾਨੂੰ ਡਰੈਸ ਪਸੰਦ ਆ ਜਾਵੇ, ਜੋ ਸਾਨੂੰ ਚਾਹੀਦਾ ਉਹ ਮਿਲ ਜਾਵੇ, ਫੇਰ ਕੁਝ ਖਾਣ ਪੀਣ ਨੂੰ
ਅੰਦਰ ਨਹੀਂ ਬਾਬਾ ਮਾੜਾ ਇੱਕ ਸਾਈਡ ਮੋੜ ਕੇ ਨਾਲ ਹੀ ਪਿਆ ਉਹਨਾਂ।
ਆ ਲੈ ਲੋ ਕੁਛ ਕੁਛ ਨਾ ਕਰੋ।
ਵੀ ਮਨ ਕਰੂ। ਹੁਣ ਤਾਂ ਸਾਡਾ ਖਾਣ ਪੀਣ ਨੂੰ ਵੀ ਨੀ ਮਨ ਮੰਨਦਾ। ਕੀ ਖਾਣਾ?
ਹੱਦ ਤੇਰਾ ਮਨ ਹੀ ਨਹੀਂ ਮੰਨਦਾ।
ਮੇਰਾ ਮਨ ਨਹੀਂ ਕਰਦਾ ਜਿੰਨਾ ਚਿਰ ਮੈਨੂੰ ਡਰੈਸ ਨਹੀਂ ਲੈ ਕੇ ਦਿੰਦਾ, ਮੈਂ ਤਾਂ ਝਾਕਣ ਨੂੰ ਜੀ ਨਹੀਂ ਕਰਦਾ। ਲਓ ਜੀ ਦੇਖੋ, ਫੇਰ ਪਹੁੰਚ ਗਏ ਆਪਾਂ jalandhar, ਪਤਾ ਨਹੀਂ ਕਿੱਦਾਂ ਕਿੱਦਾਂ ਦੇ ਬਾਜ਼ਾਰ 'ਚ। ਇਹਨਾਂ ਦਾ ਪੇਜ ਆਪਾਂ ਇੰਸਟਾ ਤੇ ਦੇਖਿਆ ਸੀਗਾ ਤੇ ਇੱਥੇ ਦੇਖਦੇ ਹਾਂ ਹੁਣ ਕੁਝ ਪਸੰਦ ਆਉਂਦਾ ਜਾਂ ਫਿਰ ਬਸ। ਇੱਧਰ ਮੈਨੂੰ ਲੱਗਦਾ ਇਹਨਾਂ ਦਾ ਫੈਕਟਰੀ ਆਊਟਲੈਟ ਮਿਲੂ ਆਪਾਂ ਨੂੰ ਨਾ, ਫੈਕਟਰੀਜ਼ ਲੱਗਦੀਆਂ ਨੇ ਇੱਧਰ।
ਲਓ ਜੀ, ਪਹੁੰਚਿਆ ਨਾਨਕ ਹੱਟ
ਹੂੰ
jalandhar.
ਨਹੀਂ
ਉਰੇ
ਹੂੰ ਆਪਾਂ ਲੈ ਕੇ।
ਪੁੱਛਣਾ ਪਊਗਾ ਕਿੰਨੇ ਕੁ। ਲਓ ਜੀ ਦੇਖੋ, ਚੱਕੋ ਪਈ ਡਰੈਸਾਂ।
ਆ ਸੂਟ ਆ ਗਿਆ, ਆ ਦੁਪੱਟਾ ਆ ਗਿਆ, ਜਿੱਦਾਂ ਦਾ ਤੁਸੀਂ ਮੰਗਿਆ ਉਹਦੇ ਚ ਮਿਲਦਾ। ਭਾਈ ਰੇਂਜ ਦੱਸਿਓ।
ਕਿਹਦੀ? ਇਹ ਜੀ ਅਠਾਰਾਂ ਅੱਠ ਸੌ।
ਅਠਾਰਾਂ ਹਜ਼ਾਰ ਆ।
ਠੀਕ ਹੈ ਸਭ ਚਾਹੀਦਾ।
ਬਸ ਬਸ।
ਲਓ ਜੀ ਦੇਖੋ, ਡਰੈਸਾਂ ਹੀ ਡਰੈਸਾਂ। ਉਧਰ ਸਾਡੇ ਬੰਦੇ ਨੂੰ ਪੈਕ ਕਰ ਰਹੇ ਨੇ। ਹੂੰ
ਆ ਦੇਖੋ,
ਹੂੰ ਇਹ ਵੀ ਘੈਂਟ ਆ, ਇਹ ਵੀ ਘੈਂਟ ਆ।
ਕਲਰ ਚੇਂਜ ਕਰਵਾ ਸਕਦੇ ਆ ਆਪਾਂ ਇਹਦਾ।
ਕਿੰਨੇ ਦੀ?
ਪੱਚੀ।
ਲਓ ਵੀ ਪੈਕ ਕਰਤਾ ਗੁਰਪ੍ਰੀਤ ਨੂੰ। Packup packup packup.
ਬਹੁਤ ਪਿਆਰਾ ਪੀਸ ਹੈ, ਜੋ ਮੈਂ ਤੁਹਾਨੂੰ ਰੇਟ ਵੀ ਦੱਸਿਆ, ਲਿਖ ਕੇ ਗਰੰਟੀ ਹੈ ਮੇਰੇ ਕੋਲ।
ਲਓ ਵੀ ਡਰੈਸਾਂ ਪਾ ਪਾ ਦੇਖ ਰਹੀਆਂ ਨੇ।
ਲਹਿੰਗਾ ਤਿਆਰ ਕਰਵਾਇਆ ਇਦਾਂ ਵੀ ਆਏਗੀ ਚੀਜ਼ ਤੁਹਾਡੀ।
ਦੇਖੋ
ਕੋਈ ਲੈਸ ਨੂੰ ਚੇਂਜ ਕਰਾਣੀ ਹੋ ਜਾਏਗੀ, ਤੇ ਗੋਟੇ ਪੱਟੀ ਵਾਲੀ ਲੈਸ ਲਵਾਣੀ ਹੋ ਤੁਸੀਂ, ਚਾਹੇ WhatsApp ਤੇ ਵੀ ਭੇਜ ਦੇਣਾ ਕੁਝ ਵੀ।
ਲਓ ਜੀ, ਫਾਈਨਲੀ ਆਪਾਂ ਨੂੰ ਚੀਜ਼ ਪਸੰਦ ਆ ਗਈ। ਗੁਰਪ੍ਰੀਤ ਦੀ ਡਰੈਸ ਨਾਲ ਹੀ ਮਿਲ ਚੁੱਕੀ ਹੈ ਤੇ ਮੇਰੀ ਰੈਡੀ ਹੋਊਗੀ। ਆਜੋ ਜੀ। ਲਓ ਵੀ, ਡਰੈਸਾਂ ਲੈ ਕੇ ਫੇਰ ਮਨ ਕਹਿੰਦੇ ਕਦੇ ਐਂ ਕਰਦਾ, ਕਦੇ ਉਹ ਕਰਦਾ। ਕੀ ਕਹਿੰਦੀ ਆ?
ਪੁੱਛ ਨਾ।
ਹੈ,
ਵਿਆਹ ਤੋਂ ਬਾਅਦ ਹੀ ਪਤਾ ਲੱਗੂ ਕਿਵੇਂ ਸੀ।
ਮੀਲ ਕਰਾਉਣੀ ਆ ਦੇਖ।
ਕੀ ਸੀ ਹੈ?
ਕਿਹੜੀ ਕਰਾਉਣੀ?
ਕਹਿੰਦੇ ਕਿੰਨੇ ਵਾਲੀ ਸੀਗੀ ਉਹ?
ਸਹੀ ਗੱਲ ਆ। ਭਾਜੀ, ਇੱਕ ਸੌ ਨੌ, ਇੱਕ ਸੌ ਨੌ ਵਾਲੀ ਸੀਗੀ।
ਇੱਕ ਸੌ
ਹੁਣ ਕੁਝ ਖਾਣੇ ਆ ਆਪਾਂ
ਇੱਕ ਸੌ ਨੌ ਉਹਦੇ ਕੋਲਡ ਕਾਫੀ।
ਨਹੀਂ
ਤੇ ਦੇਖਦੇ ਆ ਕੀ ਖਾਣੇ ਆ। ਲਓ ਜੀ, ਕਹਿੰਦੇ ਚੱਲੇ ਆ ਮੈਕਡੋਨਲਡ jalandhar ਵਾਲੇ। ਦੇਖੋ ਹੁਣ ਕੀ ਖਵਾਉਂਦਾ ਜੀਜਾ।
ਜੀਜਾ ਮੀਲਾ।
ਨੀਲਾ ਖਵਾਉਂਦਾ ਜੀਜਾ ਹੈ।
ਜੀਜੇ ਨੇ ਕੀ ਖਵਾਉਣਾ ਵਿਚਾਰੇ ਨੇ?
ਵੀਡੀਓ ਬਣਾਈ ਭਾਈ।
ਲਓ, ਕੀ ਲਿਆ ਆਪਾਂ?
ਇਹ ਤੇ ਉਹ ਹੁੰਦੇ ਨੇ ਜਿਵੇਂ
ਬਰਗਰ
ਬਰਗਰ ਫਰਾਈਆਂ।
ਹਮ ਮੀਲ ਉਦਣ
ਮੀਲ।
ਗੁਰਫਤਿਹ ਉੱਠ ਪੁੱਤ।
ਵਾਲੀ ਹੈ ਨਾ।
ਹਾਂ,
ਟੇਸਟੀ ਆ,
ਹੂੰ।
ਟੇਸਟੀ ਟੇਸਟੀ ਸਰਪ੍ਰਾਈਜ਼ ਮੀਲ। ਹਮ ਲਓ ਜੀ, ਆਪਾਂ ਪਹੁੰਚ ਗਏ ਲੁਧਿਆਣੇ।
ਫੋਟੋ ਸਟੇਟ ਹੋ ਰਹੇ ਹੋ ਰਹੇ ਫੋਟੋ ਸਟੇਟ।
ਸ਼ਾਪ ਓਪਨ ਆ।
ਹਾਂ ਹਾਂ।
ਉਹ ਹੈਗੀ ਭਾਈ।
ਚਲੋ ਜੀ, ਬੱਚਿਆਂ ਦੀ ਫੋਟੋ ਸਟੇਟ ਕਢਵਾ ਕੇ ਲੈ ਕੇ ਆਉਂਦੇ।